ਮਿੱਤਰੋ, ਇਸ ਵੇਲੇ ਖੇਡ ਮੈਦਾਨ ਦੇ ਵਿੱਚ ਚੋਲੇ ਵਾਲਾ ਅਰਸ਼ ਕਰਦਾ ਕੋਸ਼ਿਸ਼, ਕੁਲਵੰਤ ਸਿੰਘ ਦਾ ਪੁੱਤਰ, ਸੁਖਮਨ ਦਾ ਵੀਰ, ਦੁਨੀਆ ਦਾ ਟਾਪਰ। ਗੱਗੀ ਨੇ ਦੱਸਿਆ ਵੀ ਇਹਦੇ ਟੋਰਾਂਟੋ ਦੇ ਵਿੱਚ ਰਿਕਾਰਡ ਬੋਲਦੇ। ਆਓ ਅਮਰੀਕਨ ਕਬੱਡੀ ਫੈਡਰੇਸ਼ਨ ਵੱਲੋਂ ਲਾਊ ਤਕੜਾ ਜੱਫਾ। ਏ ਏ ਏ ਏ ਏ।
ਅੜ ਗਿਆ। ਪਾਸੇ ਬਲਜਿੰਦਰ ਬਾਸੀ ਹੋਣਾਂ ਦੀ, ਦੂਜੇ ਪਾਸੇ ਮੇਰੇ ਵੀਰੋ ਜਿਆਦਾ। ਟੱਕਰ ਵੱਡੀ, ਧੌਣ ਤੇ ਹੱਥ ਰੱਖਿਆ ਗਿਆ, ਬਗਲ ਭਰੀ ਗਈ ਹੈ, ਕੈਂਚੀ ਵੱਜ ਗਈ ਹੈ ਤੇ ਨਜ਼ਾਰਾ ਲੋਕਾਂ ਨੂੰ ਆ ਗਿਆ, ਨਜ਼ਾਰਾ ਲੋਕਾਂ ਨੂੰ ਆ ਗਿਆ। ਯਾਦਾ, ਯਾਦਾ ਤੇ ਮਲਕ, ਮਲਕ ਤੇ ਯਾਦਾ, ਵੱਜਦਾ ਹੋਇਆ ਪੰਪ, ਵੱਜਦਾ ਹੋਇਆ ਪੰਪ, ਵੱਜਦਾ ਹੋਇਆ ਪੰਪ ਮੇਰੇ ਵੀਰਿਓ।
ਬਾਦ ਭੇਜ ਰਿਹਾ ਹੈ। ਲੈ ਵੀ ਗੁਰਿੰਦਰਾ, ਯਾਰੀ ਪੱਕੀ। ਆਓ ਮੁਬਾਰਕਬਾਦ ਵੱਡੀ ਹੈ। ਇਸ ਵੇਲੇ ਖੇਡ ਮੈਦਾਨ ਅੰਦਰ ਕਬੱਡੀ, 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 ਕਬੱਡੀ।
ਟੱਕਰ। ਗਿਆ। ਪੁੱਠੀ।
ਲੁਧਿਆਣੀਆਂ, ਲੁਧਿਆਣੀਆਂ, ਇਹ ਪ੍ਰਤਾਪ ਹੈ, ਇਹ ਪ੍ਰਤਾਪ ਕੜਿਆਣਾ ਹੈ, ਇਹ ਪ੍ਰਤਾਪ ਕੜਿਆਣਾ ਤੇ
ਪੁੱਠੀ। ਸਿਰਾ, ਸਿਰਾ ਮੇਰੇ ਵੀਰੋ, ਸਿਰਾ ਵੀ ਤਿੰਨ ਟ੍ਰਾਂਸਫਰ ਕਰ ਦਿਆਂਗੇ। 5.5 ਲੱਖ ਦੀ ਰੇਡ, $10,000 ਦੀ ਰੇਡ। ਪਤਾਰੇ ਦਾ ਪਿੰਨੀ, ਜੱਗਾ ਚਿੱਟੀ ਵਾਲਾ, ਜੱਗਾ ਚਿੱਟੀ ਵਾਲਾ ਤੇ ਪਤਾਰੇ ਦਾ ਪਿੰਨੀ, ਪਤਾਰੇ ਦਾ ਪਿੰਨੀ, ਜੱਗਾ ਪਿੰਨੀ, ਜੱਗਾ, ਜੱਗਾ ਪਿੰਨੀ, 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 ਜੱਗਾ 10,000, 10,000, 10,000, 10,000।
ਲਓ ਨੰਬਰ ਪਿੰਨੀ ਪਤਾਰੇ ਦਾ 10,000, $5000 ਦੀ ਇੱਕੋ ਰੇਡ ਮੇਰੇ ਮਿੱਤਰੋ। ਮਲਕ ਬਿਨਿਆਮੀਨ ਲਹਿੰਦੇ ਪੰਜਾਬ ਦਾ 5000, 5000।
5।
ਰਾਜਾ ਪੱਧਰੀ ਵਾਲਾ, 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 ਇਹ ਰਾਜਾ ਪੱਧਰੀ ਵਾਲਾ ਕਮਾਲ।
ਕਮਾਲ, ਸਿਰਾ।
5000 ਦਾ ਜੱਫਾ ਮੇਰੇ ਵੀਰੋ, 5000
ਇਹ ਮੇਰੇ ਵੀਰੋ ਭੁਲੱਥ ਦੇ ਵਿੱਚ ਵੀ 10 ਲੱਖ ਦਾ ਜੇਤੂ ਹੈ। ਮਾਝੇ ਵਾਲਾ, ਮਾਝੇ ਵਾਲਾ ਮੇਲਾ।
ਹੈ। ਔਰ ਨਾਲ ਬਲਵਿੰਦਰ ਸਿੰਘ ਜੀ ਚੱਠਾ ਸਾਹਿਬ ਬੈਠੇ ਐ, ਤਹਿ ਦਿਲ ਤੋਂ ਧੰਨਵਾਦ ਕਰਦੇ ਐ। ਪ੍ਰੀਤਮ ਭਲਵਾਨ ਜੀ ਬੈਠੇ ਐ, ਬਹੁਤ ਸਤਿਕਾਰ ਆ। ਆਓ ਕਹਿੰਦੇ ਪੁੱਤ ਕੌਡੀਆਂ ਪਾਉਂਦਾ ਸੰਦੀਪ ਸੁਲਤਾਨ, ਸੰਦੀਪ ਸੁਲਤਾਨ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਨਿਊਜ਼ੀਲੈਂਡ ਦੀ ਖੇਡ ਕਲੱਬ ਦੇ ਲਈ।
ਹਰਖੋ ਵਾਲੀਆ ਮੇਸ਼ੀ ਲੱਕੀ, ਲੱਕੀ।